ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਮੈਂ ਸੋਚਿਆ ਕਿ ਤੁਹਾਡੇ ਨਾਲ ਇੱਕ ਪ੍ਰੋਬਲਮ ਡਿਸਕਸ ਕੀਤੀ ਜਾਵੇ ਜੋ ਆਪਾਂ ਸਾਰੇ ਫੇਸ ਕਰਦੇ ਹਾਂ, ਉਹ ਹੈ ਮੋਬਾਈਲ ਐਡਿਕਸ਼ਨ ਦੀ। ਹੁਣ ਜਦੋਂ ਵੀ ਅਸੀਂ ਕੋਈ ਪ੍ਰੋਬਲਮ ਫੇਸ ਕਰਦੇ ਹਾਂ, ਕੋਈ ਮੁਸ਼ਕਿਲ ਫੇਸ ਕਰਦੇ ਹਾਂ ਨਾ, ਤਾਂ ਸਾਡੇ ਲਈ ਇੱਕ ਚੀਜ਼ ਇਹ ਹੁੰਦੀ ਹੈ ਕਿ ਅਸੀਂ ਉਸ ਪ੍ਰੋਬਲਮ ਨੂੰ ਡਿਫਰੈਂਸ਼ੀਏਟ ਨਹੀਂ ਕਰ ਪਾਉਂਦੇ ਕਿ ਇਹ ਜੋ ਚੀਜ਼ ਸਾਡੇ ਨਾਲ ਹੋ ਰਹੀ ਹੈ, ਇਹ ਉਸ ਪ੍ਰੋਬਲਮ ਦੇ ਸਿੰਪਟਮ ਨੇ ਕਿ ਉਹ ਆਪਣੇ ਆਪ ਵਿੱਚ ਇੱਕ ਪ੍ਰੋਬਲਮ ਹੈ। ਮੈਂ ਸਮਝਾਉਂਦਾ, ਜਦੋਂ ਸਾਡੇ ਫੇਫੜਿਆਂ ਵਿੱਚ ਇਨਫੈਕਸ਼ਨ ਹੁੰਦੀ ਹੈ, ਲੰਗਸ ਵਿੱਚ ਇਨਫੈਕਸ਼ਨ ਹੁੰਦੀ ਹੈ, ਸਾਨੂੰ ਛਿੱਕ ਆਉਂਦੀ ਹੈ, ਖਾਂਸੀ ਆਉਂਦੀ ਹੈ, ਬਲਗਮ ਆਉਂਦੀ ਹੈ, ਅਸੀਂ ਉਸ ਬਲਗਮ ਖਾਂਸੀ ਨੂੰ ਬਿਮਾਰੀ ਸਮਝ ਲੈਂਦੇ ਹਾਂ ਤੇ ਉਸ ਨੂੰ ਦਬਾਉਂਦੇ ਹਾਂ, ਜਦਕਿ ਅਸਲ ਕੋਈ ਪ੍ਰੋਬਲਮ ਇਨਫੈਕਸ਼ਨ ਲੰਗਸ ਦੇ ਵਿੱਚ ਹੁੰਦੀ। ਹੁਣ ਇਹ ਜੋ ਇਹ ਸਾਰਾ ਕੁਝ ਹੈ ਨਾ, ਫੋਨ, ਸਕਰੀਨ, ਕ੍ਰਿਕਟ, ਟੈਲੀਵਿਜ਼ਨ, ਇਹ ਸਾਰਾ ਕੁਝ ਇੱਕ ਐਂਟਰਟੇਨਮੈਂਟ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਇਹ ਸਾਡੇ ਮਨੋਰੰਜਨ ਵਾਸਤੇ ਹੁੰਦਾ ਹੈ। ਤੇ ਇੱਕ ਚੀਜ਼ ਸਾਡੇ ਲਈ ਸਮਝਣੀ ਜ਼ਰੂਰੀ ਹੈ ਕਿ ਜਿੰਨੇ ਵੀ ਇਹ ਮਨੋਰੰਜਨ ਦੀਆਂ ਚੀਜ਼ਾਂ ਨੇ ਨਾ, ਇਹ ਸਾਰਾ ਕੁਝ ਐਸਕੇਪ ਹੈ, ਇੱਕ ਤਰੀਕਾ ਹੈ ਆਪਣੀ ਅਸਲ ਦੀ ਜ਼ਿੰਦਗੀ ਤੋਂ ਭੱਜ ਕੇ ਕਿਸੇ ਹੋਰ ਦੁਨੀਆ ਵਿੱਚ ਚਲੇ ਜਾਣਾ। ਹੁਣ ਸਵਾਲ ਆਉਂਦਾ ਕਿ ਸਾਨੂੰ ਜ਼ਿੰਦਗੀ ਤੋਂ ਐਸਕੇਪ ਚਾਹੀਦਾ ਕਿਉਂ ਆ? ਅਸਲ ਵਿੱਚ ਸਾਡੀ ਜ਼ਿੰਦਗੀ ਨੂੰ ਜੇ ਆਪਾਂ ਵੇਖੀਏ ਨਾ, ਤਾਂ ਇਹ ਜ਼ਿੰਦਗੀ ਸਾਡੇ ਕੰਟਰੋਲ ਵਿੱਚ ਹੈ ਹੀ ਨਹੀਂ। ਬਹੁਤ ਸਾਰੀਆਂ ਫਾਲਤੂ ਦੀਆਂ ਖਿਜਾਵਟਾਂ, ਟੈਨਸ਼ਨਾਂ ਨੇ ਸਾਨੂੰ ਫਸਾ ਕੇ ਰੱਖਿਆ ਹੋਇਆ। ਆਪਾਂ ਆਜ਼ਾਦ ਤਰੀਕੇ ਨਾਲ ਸੋਚ ਹੀ ਨਹੀਂ ਪਾ ਰਹੇ। ਸਾਡੀ ਜ਼ਿੰਦਗੀ ਨੂੰ ਹੋਰ ਬਹੁਤ ਚੀਜ਼ਾਂ ਕੰਟਰੋਲ ਕਰ ਰਹੀਆਂ ਨੇ। ਤੇ ਜਦ ਇਸ ਜ਼ਿੰਦਗੀ ਨੂੰ ਲੈ ਕੇ ਆਪਾਂ ਇਕੱਲੇ ਆਪਣੇ ਆਪ ਨਾਲ ਬੈਠਦੇ ਹਾਂ ਨਾ, ਤਾਂ ਸਾਡੀ ਹੋਂਦ ਸਾਨੂੰ ਲਾਹਨਤਾਂ ਪਾਉਂਦੀ ਹੈ ਕਿ ਤੂੰ ਕੀ ਜ਼ਿੰਦਗੀ ਜੀ ਰਿਹਾ ਹੈ, ਤੇਰਾ ਆਪਣਾ ਕੋਈ ਕੰਟਰੋਲ ਹੀ ਨਹੀਂ ਹੈ। ਇਸ ਸਭ ਤੋਂ ਡਰਦਿਆਂ ਹੋਇਆਂ ਇਨਸਾਨ ਇਕੱਲਾ ਨਹੀਂ ਬੈਠ ਸਕਦਾ, ਆਪਣੇ ਆਪ ਨਾਲ ਨਹੀਂ ਬੈਠ ਸਕਦਾ, ਤੇ ਫਿਰ ਉਹ ਐਸਕੇਪ ਲੱਭਦਾ ਹੈ। ਅਸਲ ਵਿੱਚ ਐਸਕੇਪ ਆਪਾਂ ਆਪਣੀ ਟੈਨਸ਼ਨਾਂ ਤੋਂ ਜਾਂ ਆਪਣੀ ਜ਼ਿੰਦਗੀ ਤੋਂ, ਕੰਮ ਤੋਂ ਨਹੀਂ ਲੱਭਦੇ, ਅਸੀਂ ਐਸਕੇਪ ਆਪਣੇ ਆਪ ਤੋਂ ਲੱਭਦੇ ਹਾਂ, ਕਿਉਂਕਿ ਸਾਡੀ ਜਿਹੜੀ ਹੋਂਦ ਹੈ ਨਾ, ਉਸ ਨਾਲ ਆਪਾਂ ਨਹੀਂ ਝੂਠ ਬੋਲ ਸਕਦੇ। ਉਹ ਸਾਨੂੰ ਪੁੱਛਦੀ ਹੈ, ਉਹ ਸਾਨੂੰ ਵੰਗਾਰਦੀ ਹੈ, ਉਹ ਸਾਨੂੰ ਕਹਿੰਦੀ ਹੈ ਕਿ ਤੂੰ ਇਹ ਕੀ ਜ਼ਿੰਦਗੀ ਜੀ ਰਿਹਾ ਹੈ, ਕੁਝ ਕਰ ਆਪਣੀ ਜ਼ਿੰਦਗੀ 'ਚ ਐਸਾ ਤਾਂ ਕਿ ਤੇਰੀ ਜਿਹੜੀ ਐਗਜ਼ਿਸਟੈਂਸ ਹੈ ਉਹ ਜਸਟੀਫਾਈ ਹੋਵੇ। ਤੇ ਇਸ ਤੋਂ ਡਰਦੇ ਹੋਇਆਂ ਆਪਾਂ ਐਸਕੇਪ ਲੈਂਦੇ ਹਾਂ। ਹੁਣ ਇਸ ਚੀਜ਼ ਦਾ ਸੋਲਿਊਸ਼ਨ ਕੀ ਹੋ ਸਕਦਾ? ਵੇਖੋ, ਇੱਕ ਦਿਨ ਦੇ ਵਿੱਚ ਤਾਂ ਕ੍ਰਾਂਤੀ ਆ ਨਹੀਂ ਸਕਦੀ ਕਿ ਹੁਣ ਤੋਂ ਮੈਂ ਸਾਰੇ ਗੈਰ ਜ਼ਰੂਰੀ ਕੰਮ ਛੱਡ ਕੇ ਸਿਰਫ ਉਹੀ ਕੰਮ ਕਰਾਂਗਾ ਜੋ ਮੈਂ ਕਰਨਾ ਚਾਹੁੰਦਾ। ਤੁਹਾਨੂੰ ਦਿਨ ਦੇ ਵਿੱਚ ਇੱਕ ਸਮਾਂ ਬੰਨ੍ਹਣਾ ਪੈਣਾ। ਤਾਂ ਮੇਰਾ ਇਹ ਸੁਜੈਸ਼ਨ ਹੈ ਕਿ ਦਿਨ ਦੇ ਅਖੀਰਲੇ ਵਕਤ ਦੇ ਵਿੱਚ ਨਾ, ਅਖੀਰ ਦੇ ਤੀਹ ਮਿੰਟਾਂ ਦੇ ਵਿੱਚ ਤੁਸੀਂ ਇਹ ਡਿਸਾਈਡ ਕਰੋ ਕਿ ਜੋ ਮੈਂ ਕਰਨਾ ਚਾਹੁੰਦਾ ਨਾ, ਉਹ ਮੈਂ ਕਰਾਂਗਾ। ਮੇਰਾ ਮੰਨਣਾ ਹੈ ਕਿ ਇਨਸਾਨ ਜਿਹੜੀ ਚੀਜ਼ ਲਈ ਐਕਸਾਈਟਿਡ ਹੁੰਦਾ ਨਾ, ਉਸ ਦਾ ਪੈਸ਼ਨ ਹੁੰਦਾ ਹੈ, ਤੇ ਪੈਸ਼ਨ ਨਾਰਮਲੀ ਕਿਸੇ ਨਾ ਕਿਸੇ ਆਰਟ ਦੇ ਵਿੱਚ ਹੁੰਦਾ ਹੈ, ਭਾਵੇਂ ਉਹ ਵੀਡੀਓ ਐਡੀਟਿੰਗ ਹੋਵੇ, ਭਾਵੇਂ ਉਹ ਪੇਂਟਿੰਗ ਹੋਏ, ਪੋਇਟਰੀ ਹੋਏ। ਉਸ ਨੂੰ ਦਿਨ ਦਾ ਅਖੀਰਲਾ ਸਮਾਂ ਦਿਓ ਕਿ ਦਿਨ ਦੇ ਅਖੀਰਲੇ ਤੀਹ ਮਿੰਟਾਂ ਦੇ ਵਿੱਚ ਮੈਂ ਉਸ ਚੀਜ਼ ਨੂੰ ਸਮਾਂ ਦੇਵਾਂਗਾ। ਇਸ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਤੁਸੀਂ ਸੈਟਿਸਫਾਈਡ ਰਹੋਗੇ ਕਿ ਮੈਂ ਕੁਝ ਕੀਤਾ। ਦੂਸਰੀ ਚੀਜ਼ ਇਹ ਹੋਏਗੀ ਕਿ ਪੂਰੇ ਦਿਨ ਤੁਹਾਨੂੰ ਐਕਸਾਈਟਮੈਂਟ ਰਹੇਗੀ ਕਿ ਮੈਂ ਕੁਝ ਕਰਨ ਕਰਨਾ ਹੈ ਐਂਡ ਦੇ ਵਿੱਚ ਇੱਦਾਂ, ਤੇ ਪੂਰੇ ਦਿਨ ਤੁਸੀਂ ਇੱਕ ਐਕਸਾਈਟਮੈਂਟ ਨਾਲ ਰੱਖ ਸਕੋਗੇ। ਜਿਵੇਂ ਜਿਵੇਂ ਸੈਟਿਸਫਾਈਡ ਰਹਿਣ ਲੱਗੋਗੇ, ਉੱਦਾਂ ਹੀ ਉੱਦਾਂ ਐਡਿਕਸ਼ਨ ਛੁੱਟਦੀ ਜਾਏਗੀ ਤੇ ਤੁਹਾਡੀ ਇਸ ਫੋਨ ਦੀ ਸਕਰੀਨ ਦੀ ਐਂਟਰਟੇਨਮੈਂਟ ਦੀ ਜਿਹੜੀ ਐਡਿਕਸ਼ਨ ਹੈ ਨਾ, ਉਸ ਤੋਂ ਤੁਸੀਂ ਆਜ਼ਾਦ ਹੁੰਦੇ ਜਾਓਗੇ।
ਹੁਣ ਕੁਝ ਲੋਕਾਂ ਦੀ ਖਾਸ ਪ੍ਰੋਬਲਮ ਇਹ ਹੋਏਗੀ ਕਿ ਇਹ ਜਿਹੜਾ ਇੰਸਟਾਗ੍ਰਾਮ ਹੈ ਨਾ, ਇਹਦੀ ਐਡਿਕਸ਼ਨ ਕੁਝ ਖਾਸ ਹੀ ਹੈ। ਇਹ ਜਿਹੜਾ ਸ਼ਾਰਟ ਸਪੈਨ ਦੇ ਵਿੱਚ ਕੰਟੈਂਟ ਆਈ ਜਾਂਦਾ ਆਈ ਜਾਂਦਾ, ਐਲਗੋਰਿਦਮ ਸਾਨੂੰ ਸਮਝ ਕੇ ਕੰਟੈਂਟ ਦਿੰਦਾ, ਇਹਦੇ ਲਈ ਮੈਂ ਕੀ ਕਰਾਂ, ਇਹਦਾ ਕੋਈ ਸੋਲੂਸ਼ਨ ਦੱਸੋ। ਹੁਣ ਇੰਸਟਾਗ੍ਰਾਮ ਦੀ ਪ੍ਰੋਬਲਮ ਨੂੰ ਨਾ ਮੈਂ ਕੁਝ ਇੱਦਾਂ ਸਮਝਦਾ ਕਿ ਉਹਦੇ ਵਿੱਚ ਪ੍ਰੋਬਲਮ ਹੁਣ ਇਹ ਨਹੀਂ ਰਹੀ ਕਿ ਪੈਸ਼ਨ ਕੋਈ ਮਿਕਸ ਹੈ ਜਾਂ ਮੈਂ ਆਪਣੀ ਅਨਸੈਟਿਸਫੈਕਸ਼ਨ ਕਰਕੇ ਉੱਥੇ ਜਾ ਰਿਹਾ। ਇੰਸਟਾਗ੍ਰਾਮ ਦੇ ਨਾਲ ਤੁਹਾਨੂੰ ਪ੍ਰੋਬਲਮ ਸ਼ਾਇਦ ਇਹ ਹੈ ਕਿ ਮੈਂ ਇੰਨਾ ਸਾਰਾ ਜਿਹੜਾ ਟਾਈਮ ਹੈ ਨਾ, ਉਹ ਮੇਰਾ ਅਨਪ੍ਰੋਡਕਟਿਵ ਜਾ ਰਿਹਾ। ਮੈਂ ਚਾਹੁੰਦਾ ਜਿੰਨਾ ਮੈਂ ਟਾਈਮ ਦੇ ਰਿਹਾ ਨਾ, ਮੈਨੂੰ ਕੁਝ ਪ੍ਰੋਡਕਟਿਵ ਰਿਟਰਨ ਮਿਲੇ। ਤਾਂ ਸਾਡਾ ਸੋਲੂਸ਼ਨ ਜੋ ਹੈ ਉਹ ਹੁਣ ਇਸ ਪਾਸੇ ਹੋਏਗਾ ਕਿ ਜਿਹੜੇ ਇੰਸਟਾਗ੍ਰਾਮ ਦੇ ਵਿੱਚ ਤੁਸੀਂ ਰੀਲਾਂ ਵੇਖ ਰਹੇ ਹੋ ਜਾਂ ਟਾਈਮ ਲਗਾ ਰਹੇ ਹੋ, ਉਸ ਨੂੰ ਪ੍ਰੋਡਕਟਿਵ ਕਿਵੇਂ ਬਣਾਈਏ। ਇਸ ਦੇ ਲਈ ਮੇਰਾ ਇਹ ਸੋਲੂਸ਼ਨ ਹੋਏਗਾ ਕਿ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਹੁਣ ਉੱਦਾਂ ਹੀ ਦੇਖੀ ਜਾਓ, ਉੱਦਾਂ ਹੀ ਰੀਲਾਂ ਵੇਖੋ, ਪਰ ਹੁਣ ਨਾਲ ਦੀ ਨਾਲ ਨਾ ਨਾਲੇ ਉਹਦੇ ਵਿੱਚ ਜਿਹੜੇ like button, comment button, repost ਦਾ ਬਟਨ ਤੇ ਜਿਹੜਾ ਸੇਵ ਦਾ ਬਟਨ ਆ, ਉਹਦੇ ਥੱਲੇ ਜਿਹੜਾ ਨੰਬਰ ਲਿਖਿਆ ਨਾ, ਉਹਨੂੰ ਵੀ ਵੇਖੋ। ਉਸ ਦੇ ਨਾਲ ਕੀ ਹੋਏਗਾ, ਪਹਿਲਾਂ ਜਰਾ ਸਮਝੋ। ਕੰਟੈਂਟ ਨੂੰ ਲਾਈਕ ਕਰਨਾ, ਤੁਹਾਨੂੰ ਕੰਟੈਂਟ ਪਸੰਦ ਆਇਆ। ਕੰਟੈਂਟ ਤੇ ਕਮੈਂਟ ਕਰਨਾ, ਮਤਲਬ ਤੁਸੀਂ ਵੀ ਇੰਗੇਜ ਕਰਨਾ ਚਾਹੁੰਦੇ ਹੋ। ਕੰਟੈਂਟ ਦੇ ਨੂੰ ਰੀਪੋਸਟ ਕਰਨਾ, ਮਤਲਬ ਤੁਸੀਂ ਪੂਰਾ ਹੰਡਰਡ ਪਰਸੈਂਟ ਸਹਿਮਤ ਹੋ ਕੰਟੈਂਟ ਦੇ ਨਾਲ ਤੇ ਇਹ ਤੁਹਾਡੀ ਸੋਚ ਨਾਲ ਅਲਾਈਨ ਕਰ ਰਿਹਾ ਹੈ। ਤੇ ਚੌਥਾ ਹੈ ਸੇਵ ਕਰਨਾ, ਕਿ ਤੁਸੀਂ ਕੰਟੈਂਟ ਨੂੰ ਬਾਰ-ਬਾਰ ਵੇਖਣਾ ਚਾਹੁੰਦੇ ਹੋ। ਹੁਣ ਜਦੋਂ ਤੁਸੀਂ ਜਿਹੜਾ ਕੰਟੈਂਟ ਵੇਖ ਰਹੇ ਹੋ, ਉਸ ਦੇ ਨਾਲ ਨਾਲ ਇਹ ਲਾਈਕ, ਕਮੈਂਟ, ਰੀਪੋਸਟ ਤੇ ਸੇਵ ਵੇਖੋਗੇ ਨਾ, ਤੁਹਾਡੇ ਦਿਮਾਗ ਦੇ ਵਿੱਚ ਇਨਸਾਈਟਸ ਡਿਵੈਲਪ ਹੋਣਗੇ ਕਿ ਜਿਹੜੇ ਲੋਕ ਨੇ ਜਾਂ ਜਿਹੜੇ ਐਲਗੋਰਿਦਮ ਮੈਨੂੰ ਕੰਟੈਂਟ ਵਿਖਾ ਰਿਹਾ ਤੇ ਮੇਰੇ ਵਰਗੇ ਲੋਕ ਹੋਰ ਕੀ ਕੀ ਪਸੰਦ ਕਰ ਰਹੇ ਨੇ, ਕਿੰਨੇ ਪਰਸੈਂਟ ਆਫ ਲੋਕ ਜੋ ਹੈ ਜਿਹੜਾ ਕੰਟੈਂਟ ਮੈਨੂੰ ਰੈਕਮੈਂਡ ਹੋ ਰਿਹਾ ਹੈ ਉਸ ਨੂੰ ਪਸੰਦ ਕਰ ਰਹੇ ਨੇ, ਉਸ ਦੇ ਨਾਲ ਪੂਰਾ ਪੂਰਾ ਅਲਾਈਨ ਕਰ ਰਹੇ ਨੇ, ਉਸ ਦੇ ਵਿੱਚ ਇੰਗੇਜ ਕਰ ਰਹੇ ਨੇ ਤੇ ਉਸ ਨੂੰ ਸੇਵ ਕਰ ਰਹੇ ਨੇ ਕਿ ਮੈਂ ਬਾਰ-ਬਾਰ ਇਸ ਨੂੰ ਜਾ ਕੇ ਵੇਖਾਂ। ਜਦੋਂ ਇਹ ਇਨਸਾਈਟਸ ਤੁਹਾਨੂੰ ਮਿਲੇ ਤੇ ਤੁਸੀਂ ਇਹਨਾਂ ਇਨਸਾਈਟਸ ਨੂੰ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਅਪਲਾਈ ਕੀਤਾ ਨਾ, ਤਾਂ ਉਹ ਚੀਜ਼ ਤੁਹਾਡੇ ਲਈ ਬਹੁਤ ਕਮਾਲ ਦਾ ਕੰਮ ਕਰੇਗੀ। ਇਸ ਲਈ ਹੁਣ ਤੋਂ ਜਿਹੜਾ ਟਾਈਮ ਵੇਸਟ ਤੁਹਾਨੂੰ ਲੱਗਦਾ ਨਾ, ਉਹ ਚੀਜ਼ ਤੁਹਾਡੇ ਲਈ ਇੱਕ ਪ੍ਰੋਡਕਟਿਵ ਰਸਤਾ ਬਣੇਗੀ। ਤੇ ਹੁਣ ਤੋਂ ਬਸ ਇਹ ਕਰ ਲਓ ਕਿ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਟਾਈਮ ਸਪੈਂਡ ਕਰਦੇ ਹੋ ਨਾ, ਤਿੰਨ ਘੰਟੇ, ਚਾਰ ਘੰਟੇ ਸਕਰੋਲਿੰਗ ਵਿੱਚ, ਉੱਦਾਂ ਹੀ ਕਰੋ, ਪਰ ਬਸ ਨਾਲ ਨਾਲ ਹਰ ਰੀਲ ਦਾ ਲਾਈਕ, ਕਮੈਂਟ, ਰੀਪੋਸਟ ਤੇ ਸੇਵ ਬਟਨ ਨਾਲ ਵੇਖੀ ਜਾਓ। ਤੁਹਾਨੂੰ ਇਨਸਾਈਟ ਜੋ ਹੈ ਉਹ ਤੁਹਾਡਾ ਜਿਹੜਾ ਟਾਈਮ ਅਨਪ੍ਰੋਡਕਟਿਵ ਜਾ ਰਿਹਾ ਸੀ ਨਾ, ਉਸ ਦੇ ਵਿੱਚ ਕੁਝ productivity ਹੋਣੀ ਸ਼ੁਰੂ ਹੋ ਜਾਏਗੀ ਤੇ ਫਿਰ ਉਹ ਤੁਹਾਡਾ ਜਿਹੜਾ ਐਡਿਕਸ਼ਨ ਦੀ ਪ੍ਰੋਬਲਮ ਹੈ ਨਾ, ਉਹ ਤੁਹਾਡੇ ਲਈ ਇੱਕ ਨੀਡ ਬਣ ਜਾਏਗੀ ਕਿ ਹੁਣ ਇਸ ਤੋਂ ਮੈਂ ਹੋਰ ਇਨਸਾਈਟਸ ਡਿਵੈਲਪ ਕਰਨੇ ਨੇ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਮੈਂ ਸੋਲੂਸ਼ਨ ਤੁਹਾਨੂੰ phone addiction ਤੇ ਇੰਸਟਾਗ੍ਰਾਮ ਐਡਿਕਸ਼ਨ ਤੇ ਦਿੱਤੇ, ਉਹ ਸਿਰਫ ਤੁਹਾਨੂੰ ਇਸ ਦੀ ਐਡਿਕਸ਼ਨ ਨਾਲ ਲੜਨ ਨਾਲ ਨਹੀਂ, ਹੋਰ ਵੀ ਜਿਹੜੀਆਂ ਤੁਹਾਡੀ ਜ਼ਿੰਦਗੀ ਦੀਆਂ ਪ੍ਰੋਬਲਮ ਨੇ ਉਹਨਾਂ ਨੂੰ ਵੀ ਸਮਝਣ ਦੇ ਲਈ ਹੋਰ ਕਾਰਜਕਾਰੀ ਹੋਣਗੇ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਪਲੀਜ਼ ਕਰਕੇ ਜਾਇਓ, ਸਪੋਰਟ ਕਰਿਓ ਜੇ ਤੁਹਾਨੂੰ ਕੰਟੈਂਟ ਵਧੀਆ। ਤੇ ਜਦੋਂ ਆਪਣੇ ਜ਼ਿੰਦਗੀ ਦਾ ਫੇਵਰੇਟ ਕੰਮ ਕਰਕੇ ਸੌਣ ਲੱਗੋਗੇ ਨਾ, ਤਾਂ ਤੁਹਾਨੂੰ ਪਤਾ ਚੱਲੇਗਾ ਕਿ ਇਹ ਜਿਹੜੀ ਨੀਂਦ ਹੈ ਨਾ, ਇਹ ਕਿਸੇ ਵੀ ਫੋਨ ਤੇ ਕਿਸੇ ਵੀ ਬਾਹਰ ਦੇ ਖਾਣੇ ਦੇ ਐਡਿਕਸ਼ਨ ਤੋਂ ਮਿਲਣ ਵਾਲੇ ਡੋਪਾਮੀਨ ਤੋਂ ਕਿਤੇ ਵੱਧ ਵਧੀਆ। ਤਾਂ ਮੈਂ ਤਾਂ ਚੱਲਾ ਹੁਣ ਸੌਣ।